ਸਪੈਸ਼ਲ ਨਾਕਾਬੰਦੀ ਜਿਹੜੀ ਉਹ ਸ਼ੋ- ਰੋਜ਼ ਹੁਣ ਸ਼ਹਿਰ ਦੇ ਵਿੱਚ ਹੋਇਆ ਕਰੇਗੀ ਵੱਖ-ਵੱਖ ਜਗ੍ਹਾ ਤੇ। ਤੋਂ ਅਸੀਂ ਸਪੈਸ਼ਲ ਨਾਕਾਬੰਦੀ ਕਰਦੇ ਹਾਂ, ਗੱਡੀਆਂ ਦੀ ਚੈਕਿੰਗ ਵੀ ਹੁੰਦੀ। ਕੋਈ ਵਿੱਚ ਜੇ ਸਾਨੂੰ ਕਿਸੇ ਦਾ ਕੋਈ ਨਜਾਇਜ਼ ਵੈਪਨ ਜਾਂ ਕੋਈ ਹੋਰ ਕਿਸੇ ਤਰ੍ਹਾਂ ਦਾ ਕੋਈ ਹਥਿਆਰ ਹੋਵੇ, ਉਹ ਵੀ ਜਿਹੜਾ ਉਹ ਅਸੀਂ ਆਪਣੇ ਕਬਜ਼ੇ 'ਚ ਲੈ ਕੇ ਉੱਤੇ ਕਾਰਵਾਈ ਕਰਦੇ ਹਾਂ। ਹੈਲਮਟ ਜਿੱਥੇ ਜ਼ਿਆਦਾ ਕੋਈ ਡੈਥ ਕੇਸ ਹੋ ਜਾਂਦੇ ਆ ਜਾਂ ਕੋਈ ਗੱਡੀ ਤੇ ਜਿੱਦਾਂ ਬਗੈਰ ਸੀਟ ਬੈਲਟਾਂ ਨਹੀਂ ਲਾਈਆਂ ਹੁੰਦੀਆਂ, ਉਸ ਤਰ੍ਹਾਂ ਉਸ ਤਰੀਕੇ ਨਾਲ ਮਤਲਬ ਉਹ ਚਲਾਨ ਆਪਾਂ ਜ਼ਿਆਦਾ ਕਰਨੇ ਆ। ਬਦਾਮ ਦੀ ਇਹ ਅਹ, ਮਤਲਬ ਇੱਕ ਵੱਖਰੀ ਚੀਜ਼ ਅਸੀਂ ਜਿਹੜੀ ਉਹ ਲਿਆਂਦੀ ਇਸ ਕਰਕੇ ਕਿ ਜਿੱਦਾਂ ਕੋਈ ਹੈਲਮਟ ਭੁੱਲ ਜਾਂਦਾ ਜਾਂ ਕੋਈ ਸੀਟ ਬੈਲਟ ਨਹੀਂ ਲਾਉਂਦਾ, ਉਹਨਾਂ ਨੂੰ ਇਹ ਦੱਸਦੇ ਆ ਕਿ ਜਿਹੜੇ ਬਦਾਮ ਆ ਵੇਖੋ ਤੁਹਾਡੀ ਜਿਹੜੀ ਆ ਇਹ ਇਹਦੇ ਨਾਲ ਤੁਹਾਡੀ ਜਿਹੜੀ ਯਾਦਦਾਸ਼ਤ ਜਿਹੜੀ ਆ ਹੋਰ ਤਾਜ਼ਾ ਕਰਦੇ ਆ ਕਿ ਸੀਟ ਬੈਲਟ ਲਾਉਣੀ ਆ ਔਰ ਹੈਲਮਟ ਭੁੱਲ ਕੇ ਨਹੀਂ ਆਉਣਾ, ਹੈਲਮਟ ਨੂੰ ਪਾ ਕੇ ਆਓ।
ਪੁਲਿਸ ਵੱਲੋਂ ਹੁਣ ਗੁਰੂ ਨਗਰੀ ਦੇ ਵਿੱਚ ਕਿਤੇ ਪੁਖਤਾ ਪ੍ਰਬੰਧ ਕਰ ਲਿੱਤੇ ਗਏ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨਾਂ ਤੋਂ ਅ, ਜੋ ਕ੍ਰਾਈਮ ਵੱਧਦਾ ਜਾ ਰਿਹਾ, ਤਾਂ ਉਸ ਨੂੰ ਵੀ ਵੇਖਦੇ ਹੋਏ ਕਿਤੇ ਨਾ ਕਿਤੇ ਹੁਣ ਟ੍ਰੈਫਿਕ ਪੁਲਿਸ ਵੀ ਅਲਰਟ ਤੇ ਹੈਗੀ ਆ, ਕਿਉਂਕਿ ਬੀਤੇ ਦਿਨੀ ਇੱਕ ਮੀਟਿੰਗ ਏਡੀਜੀਪੀ ਸਾਹਿਬ ਦੇ ਨਾਲ ਵੀ ਹੁੰਦੀ ਆ, ਤਾਂ ਉਹਨਾਂ ਵੱਲੋਂ ਵੀ ਜਿਹੜੀ ਆ ਖਾਸ ਹਦਾਇਤਾਂ ਜੋ ਟ੍ਰੈਫਿਕ ਪੁਲਿਸ ਨੂੰ ਦਿੱਤੀਆਂ ਜਾਂਦੀਆਂ ਨੇ। ਤਾਂ ਇਹ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਆਲਾ ਅਧਿਕਾਰੀ ਇੱਥੇ ਖਲੋ ਕੇ, ਹਾਲਾਂਕਿ ਗਰਮੀ ਦਾ ਕਹਿਰ ਅ, ਜੋ ਜ਼ੋਰਾਂ ਤੇ ਆ, ਤਾਂ ਉੱਥੇ ਹੀ ਅ, ਜੋ ਅ, ਅ, ਜੋ ਕਹਿ ਸਕਦੇ ਆ ਕਿ ਪੁਲਿਸ ਹੈ, ਪੁਲਿਸ ਵੱਲੋਂ ਆਪਣੀ ਡਿਊਟੀ ਜਿਹੜੀ ਹੈ ਅ, ਬੜੇ ਹੀ ਤਨਦੇਹੀ ਦੇ ਨਾਲ ਨਿਭਾਈ ਜਾ ਰਹੀ ਆ। ਤਾਂ ਇਹ ਤਸਵੀਰਾਂ ਵਿਸ਼ੇਸ਼ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਕਿਉਂਕਿ ਬੀਤੇ ਦਿਨਾਂ ਤੋਂ ਅ, ਜੋ ਹਾਲਾਤ ਨੇ ਉਹ ਵੀ ਕਾਫੀ ਅ, ਮਾੜੇ ਜੋ ਦਿਖਾਈ ਦੇ ਰਹੇ ਨੇ, ਕਿਉਂਕਿ ਆਏ ਦਿਨ ਕਿਤੇ ਨਾ ਕਿਤੇ ਹਥਿਆਰ ਦੀ ਖੇਪ ਮਿਲਦੀ ਹੈ ਜਾਂ ਕਿਤੇ ਨਾ ਕਿਤੇ ਕਤਲ ਹੁੰਦੇ ਨੇ। ਤਾਂ ਉੱਥੇ ਹੀ ਟ੍ਰੈਫਿਕ ਪੁਲਿਸ ਵੀ ਸਾਡੇ ਨਾਲ, ਅਫਸਰ ਸਾਡੇ ਨਾਲ ਮੌਜੂਦ ਨੇ। ਤਾਂ ਸਰ, ਅ, ਕਿਸ ਤਰੀਕੇ ਦੇ ਨਾਲ ਅੱਜ ਚੈਕਿੰਗ ਕੀਤੀ ਜਾ ਰਹੀ ਹੈ ਜੀ?
ਅਸੀਂ ਇਸ ਵੇਲੇ ਨਾਕਾਬੰਦੀ ਜਿਹੜੀ ਸਪੈਸ਼ਲ ਨਾਕਾਬੰਦੀ ਨਾਵਲਟੀ ਚੌਂਕ ਦੇ ਵਿੱਚ ਕੀਤੀ ਹੋਈ ਹੈ। ਇੱਥੇ ਸਾਡੇ ਕੋਲ ਅੱਜ ਮਾਨਯੋਗ ਜੱਜ ਸਾਹਿਬ ਵੀ ਆਏ ਸੀ। ਜੱਜ ਸਾਹਿਬ ਵੀ ਸਾਡੇ ਕੋਲ ਖੜ ਕੇ ਉਹਨਾਂ ਨੇ ਮਤਲਬ ਕੁਝ ਲੋਕਾਂ ਨੂੰ ਆਪਾਂ ਛੋਟੀ ਉਮਰ ਦੇ ਜਿਹੜੇ ਉਹਨਾਂ ਨੂੰ ਅਵੇਅਰ ਵੀ ਕੀਤਾ। ਜੱਜ ਸਾਹਿਬ ਨੇ ਸਾਨੂੰ ਵੀ ਹਦਾਇਤ ਕੀਤੀ ਕਿ ਇਹਨਾਂ ਨੂੰ ਇੱਕ ਵਾਰੀ ਅਵੇਅਰ ਕਰੋ ਔਰ ਗਾਂਹ ਤੋਂ ਅੱਗੇ ਤੋਂ ਇਹ ਗਲਤੀ ਨਾ ਕਰਨ। ਔਰ ਛੋਟੇ ਬੱਚਿਆਂ ਨੂੰ ਉਹਨਾਂ ਨੇ ਕੁਝ ਸਮਝਾਇਆ ਵੀ ਤੁਹਾਡੇ ਜਿਹੜਾ ਜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਆ ਤਾਂ ਉਹਨਾਂ ਦੇ ਮਾਪਿਓ ਤੇ ਐਕਸ਼ਨ ਹੋਏਗਾ। ਔਰ ਬਾਕੀ ਅਸੀਂ ਸਪੈਸ਼ਲ ਨਾਕਾਬੰਦੀ ਦੇ ਵਿੱਚ ਜ਼ਿਆਦਾਤਰ ਹੈਲਮਟ, ਬਗੈਰ ਹੈਲਮਟ ਜਿਹੜੇ ਆਉਂਦੇ ਟੂ ਵੀਲਰ ਔਰ ਜਿਹੜੀਆਂ ਗੱਡੀਆਂ ਦੇ ਵਿੱਚ ਸੀਟ ਬੈਲਟ ਜਿਨ੍ਹਾਂ ਨਹੀਂ ਲਾਈ, ਟ੍ਰਿਪਲ ਰਾਈਡਿੰਗ ਹੋ ਗਈ, ਕਾਲੀਆਂ ਜਾਲੀਆਂ ਲਾਈਆਂ ਹੋਈਆਂ, ਬਲੈਕ ਫਿਲਮ ਜਿਹਨੂੰ ਆਪਾਂ ਕਹਿੰਦੇ, ਪੰਜਾਂ ਛਿਆਂ ਮਤਲਬ ਜਿਹੜੇ ਆ ਅਹ, ਉਹਨਾਂ ਤੇ ਜ਼ਿਆਦਾ ਜ਼ੋਰ ਦੇ ਰਹੇ ਆ ਜਿਹੜੇ ਟ੍ਰੈਫਿਕ ਰੂਲ ਆ, ਕਿਉਂਕਿ ਜ਼ਿਆਦਾਤਰ ਸ਼ਹਿਰ ਦੇ ਵਿੱਚ ਤੁਸੀਂ ਵੀ ਦੇਖਿਆ ਹੋਣਾ ਕਿ ਇਹ ਜ਼ਿਆਦਾਤਰ ਇਹੀ ਚੱਲ ਰਹੇ, ਜਿੱਦਾਂ ਟ੍ਰਿਪਲ ਰਾਈਡਿੰਗ ਹੋ ਗਈ ਔਰ ਬਗੈਰ ਹੈਲਮਟ ਵਾਲੇ ਜਿਹੜੇ ਕਰ ਰਹੇ। ਤੋ ਜੱਜ ਸਾਹਿਬ ਨੇ ਮਤਲਬ ਸਪੈਸ਼ਲ ਨਾਕਾਬੰਦੀ ਔਰ ਮਾਨਯੋਗ ਸੀਸੀ ਸੀਪੀ ਸਾਹਿਬ ਵੱਲੋਂ ਵੀ ਸਾਨੂੰ ਤੇ ਮਾਨਯੋਗ ਏਡੀਸੀਪੀ ਟ੍ਰੈਫਿਕ ਸਾਹਿਬ ਵੱਲੋਂ ਵੀ ਬੜੀਆਂ ਸਖਤ ਹਦਾਇਤਾਂ ਹੋਈਆਂ ਨੇ ਕਿ ਸਪੈਸ਼ਲ ਨਾਕਾਬੰਦੀ ਜਿਹੜੀ ਉਹ ਸ਼ੋ- ਰੋਜ਼ ਹੁਣ ਸ਼ਹਿਰ ਦੇ ਵਿੱਚ ਹੋਇਆ ਕਰੇਗੀ ਵੱਖ-ਵੱਖ ਜਗ੍ਹਾ ਤੇ।
ਔਰ ਲੋਕਾਂ ਨੂੰ ਮਤਲਬ ਇਸ ਚੀਜ਼ ਦੇ ਬਾਰੇ ਪੂਰਾ ਮਤਲਬ ਤੁਹਾਡੇ ਮਾਧਿਅਮ ਰਾਹੀਂ ਮਾਧਿਅਮ ਰਾਹੀਂ ਦੱਸ ਰਹੇ ਆ ਕਿ ਜਿਹੜੀ ਤੁਸੀਂ ਟ੍ਰੈਫਿਕ ਨਿਯਮਾਂ ਦੀ ਜਿਹੜੀ ਉਹ ਉਲੰਘਣਾ ਨਹੀਂ ਕਰਨੀ। ਤੇ ਜੇ ਮਤਲਬ ਕੋਈ ਜਿੱਦਾਂ ਤੁਸੀਂ ਦੇਖਿਆ ਹੋਣਾ ਕਿ ਜਦੋਂ ਅਸੀਂ ਸਪੈਸ਼ਲ ਨਾਕਾਬੰਦੀ ਕਰਦੇ, ਗੱਡੀਆਂ ਦੀ ਚੈਕਿੰਗ ਵੀ ਹੁੰਦੀ, ਕੋਈ ਵਿੱਚ ਜੇ ਸਾਨੂੰ ਕਿਸੇ ਦਾ ਕੋਈ ਨਜਾਇਜ਼ ਵੈਪਨ ਜਾਂ ਕੋਈ ਹੋਰ ਕਿਸੇ ਤਰ੍ਹਾਂ ਦਾ ਕੋਈ ਹਥਿਆਰ ਹੋਵੇ, ਉਹ ਵੀ ਜਿਹੜਾ ਉਹ ਅਸੀਂ ਆਪਣੇ ਕਬਜ਼ੇ 'ਚ ਲੈ ਕੇ ਉੱਤੇ ਕਾਰਵਾਈ ਕਰਦੇ ਹਾਂ।
ਸਰ, ਜਿਸ ਤਰੀਕੇ ਦੇ ਨਾਲ ਬੀਤੇ ਸਮੇਂ ਤੋਂ ਜੋ ਟ੍ਰੈਫਿਕ ਦੇ ਹਾਲਾਤ ਵੀ ਮਾੜੇ ਹੋ ਚੁੱਕੇ ਸਨ, ਕਿਉਂਕਿ ਜੋ ਲੋਕ ਨੇ ਬੇਪਰਵਾਹ ਹੋ ਚੁੱਕੇ ਸਨ, ਉਹਨਾਂ ਨੂੰ ਬਿਲਕੁਲ ਵੀ ਇਹ ਚੀਜ਼ ਦਾ ਧਿਆਨ ਨਹੀਂ ਸੀਗਾ ਕਿ ਟ੍ਰੈਫਿਕ ਆ, ਅਗਰ ਰੈੱਡ ਲਾਈਟ ਆ ਉੱਥੇ ਖਲੋਣਾ ਆ ਅ, ਜਾਂ ਅ, ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਦਿਖਾਈ ਦਿੰਦੇ ਸਨ। ਤਾਂ ਹੁਣ ਜਿਸ ਤਰੀ- ਅ, ਜਿਸ ਦਿਨ ਤੋਂ ਮੀਟਿੰਗ ਹੋਈ ਹੈ ਏਡੀਜੀ ਸਾਹਿਬ ਨਾਲ, ਤਾਂ ਉਹਨਾਂ ਵੱਲੋਂ ਖਾਸ ਹਦਾਇਤਾਂ ਕੀ ਦਿੱਤੀਆਂ ਗਈਆਂ? ਕੋਈ ਨਵੇਂ ਚਲਾਨ ਵੀ ਦੱਸੇ ਗਏ ਉਹਨਾਂ ਵੱਲੋਂ ਕਿ ਕੱਟੇ ਜਾਣ?
ਨਹੀਂ, ਉਹਨਾਂ ਨੇ ਮਤਲਬ ਜਿਸ ਜਿਸ ਤਰ੍ਹਾਂ ਤਾਂ ਜਿੱਦਾਂ ਅਹ, ਮਾਨਯੋਗ ਏਡੀਸੀਪੀ ਸਾਹਿਬ ਜਿਹੜੇ ਸੀਗੇ, ਉਹਨਾਂ ਦੀਆਂ ਹਦਾਇਤਾਂ ਇਹ ਕਿ ਜਿਸ ਤਰ੍ਹਾਂ ਦਾ ਕੋਈ ਜ਼ਿਆਦਾ ਕ੍ਰਾਈਮ, ਜਿੱਦਾਂ ਮਤਲਬ ਕਿ ਜਿੱਦਾਂ ਕੋਈ ਹੁੰਦਾ ਬਗੈਰ ਹੈਲਮਟ, ਜਿੱਥੇ ਜ਼ਿਆਦਾ ਕੋਈ ਡੈਥ ਕੇਸ ਹੋ ਜਾਂਦੇ ਆ, ਜਾਂ ਕੋਈ ਗੱਡੀ ਤੇ ਜਿੱਦਾਂ ਬਗੈਰ ਸੀਟ ਬੈਲਟਾਂ ਨਹੀਂ ਲਾਈਆਂ ਹੁੰਦੀਆਂ, ਉਸ ਤਰ੍ਹਾਂ ਉਸ ਤਰੀਕੇ ਨਾਲ ਮਤਲਬ ਉਹ ਚਲਾਨ ਆਪਾਂ ਜ਼ਿਆਦਾ ਕਰਨੇ ਆ ਕਿਉਂਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਇੱਥੇ ਜਿਹੜੀ ਆ ਜਿੱਦਾਂ ਬਗੈਰ ਹੈਲਮਟ ਪਾਇਆ ਸੀ ਡੈਥ ਹੋ ਗਈ, ਇੱਥੇ ਜਿੱਦਾਂ ਕਾਰ ਐਕਸੀਡੈਂਟ ਹੋਇਆ ਸੀ, ਉਹਨੇ ਸੀਟ ਬੈਲਟ ਨਹੀਂ ਲਾਈ, ਉਹਦਾ ਮਤਲਬ ਉੱਥੇ ਡੈਥ ਹੋ ਗਈ।
ਜੀ,
ਇਸ ਤਰ੍ਹਾਂ ਜਿੱਥੇ ਡੈਥ ਕੇਸ ਜ਼ਿਆਦਾ ਹੋ ਰਹੇ, ਉਸ ਹਿਸਾਬ ਨਾਲ ਉੱਥੇ ਅਸੀਂ ਮਤਲਬ ਜ਼ਿਆਦਾ ਉਸ ਹਿਸਾਬ ਦੇ ਚਲਾਨ ਕਰਨੇ।
ਕਿਉਂਕਿ ਜਿਸ ਤਰੀਕੇ ਦੇ ਨਾਲ ਸਰ
ਜ਼ਿਆਦਾ ਉਹਨਾਂ ਨੇ, ਮੈਂ ਤੁਹਾਨੂੰ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਡਰਿੰਕਿੰਗ ਡਰਾਈਵ ਤੇ ਬਹੁਤ ਉਹਨਾਂ ਨੇ ਜ਼ੋਰ ਦਿੱਤਾ ਕਿ ਜਿਹੜੀ ਡਰਿੰਕ ਜਿਹੜੀ ਆ ਉਹ ਜੇ ਕੋਈ ਕਰਦਾ ਨਜ਼ਰ ਆ ਰਿਹਾ ਸੜਕ ਤੇ, ਤਾਂ ਉਹਦਾ ਚਲਾਨ ਜ਼ਰੂਰ ਕਰਨਾ। ਔਰ ਅਸੀਂ
ਮਤਲਬ ਗੱਡੀ 'ਚ ਬੈਠ ਕੇ ਜਿਹੜਾ ਅਕਸਰ ਵੇਖਿਆ ਜਾਂਦਾ ਸੀਗਾ ਕਿ ਸ਼ਰਾਬ ਪੀਤੀ ਜਾਂਦੀ ਸੀਗੀ, ਤਾਂ ਉਹਦੇ ਉੱਤੇ
ਗੱਡੀਆਂ ਦੇ ਵਿੱਚ ਬੈਠ ਕੇ ਅਲਾਊਡ ਨਹੀਂ ਹੈ। ਗੱਡੀ ਦੇ ਵਿੱਚ ਬੈਠ ਕੇ ਜੇ ਮਤਲਬ ਕੋਈ ਨਹੀਂ ਸਾਡੇ ਨਾਲ ਕੋਈ ਬਦਤਮੀਜ਼ੀ ਕਰਦਾ, ਉੱਤੇ ਪਰਚਾ ਵੀ ਜਿਹੜਾ ਉਹ ਹੋ ਸਕਦਾ, ਠੀਕ ਹੈ ਨਾ?
ਜੀ। ਜੀ।
ਔਰ ਗੱਡੀ ਦੇ ਵਿੱਚ ਬੈਠ ਕੇ ਆਪਾਂ ਕਿਤੇ ਵੀ ਸ਼ਰਾਬ ਨਹੀਂ ਪੀ ਸਕਦੇ, ਉਹਦੇ ਉੱਤੇ ਪਰਚਾ ਹੋ ਸਕਦਾ ਜੇ ਕੋਈ ਉਹ ਬਦਤਮੀਜ਼ੀ ਕਰਦਾ। ਔਰ ਰੋਡ ਦੇ ਉੱਤੇ ਜਦੋਂ ਅਸੀਂ ਉਹਨਾਂ ਦੇ ਡਰਿੰਕਿੰਗ ਦਾ ਕੋਈ ਸਾਨੂੰ ਲੱਗਦਾ ਤੇ ਉਹਦਾ ਅਸੀਂ ਡਰਿੰਕ ਦਾ ਜਿਹੜਾ ਉਹ ਚਲਾਨ ਕਰਾਂਗੇ। ਔਰ ਇਹ ਬਹੁਤ ਜ਼ਿਆਦਾ ਹੁਣ ਸਖਤ, ਮੈਂ ਸ਼ਹਿਰ ਵਾਸੀਆਂ ਨੂੰ ਔਰ ਬਾਹਰੋਂ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਆ ਰਹੇ ਆ ਡਰਾਈਵ ਕਰਕੇ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਕੋਈ ਵੀ ਡਰਿੰਕ ਦਾ ਜਿਹੜਾ ਇਦਾਂ ਦਾ ਕੋਈ ਸੇਵਨ ਨਾ ਕਰੇ। ਔਰ ਬਹੁਤ ਜ਼ਿਆਦਾ ਮਾਨਯੋਗ ਸੀਪੀ ਸਾਹਿਬ ਵੱਲੋਂ ਜਿਹੜੀ ਆ ਉਹ ਸਖਤ ਤਾੜਨਾ ਕੀਤੀ ਗਈ ਆ ਤੇ ਡਰਿੰਕਿੰਗ ਦਾ ਜਿਹੜਾ ਵਾ ਉਹਦੀ ਸਪੈਸ਼ਲ ਨਾਕਾਬੰਦੀ ਵੀ ਹੁੰਦੀ ਆ ਸ਼ਾਮ ਦੇ ਟਾਈਮ। ਔਰ ਜੇ ਕੋਈ ਮਤਲਬ ਸਾਨੂੰ ਡਰਿੰਕਿੰਗ ਦਾ ਆਉਂਦਾ ਕੇਸ ਤੇ ਉਹਦੇ ਦੇ ਉੱਤੇ ਅਸੀਂ ਬਣਦੀ ਕਾਰਵਾਈ ਜਿਹੜੀ ਉਹ ਕਰਦੇ ਹਾਂ।
ਤਾਂ ਸਰ, ਅੱਜ ਖਾਸ ਤੌਰ ਦੇ ਉੱਤੇ ਕੀ ਬਦਾਮ ਵੀ ਵੰਡੇ ਜਾ ਰਹੇ ਆ? ਜੇ ਜਿਹੜਾ ਕੋਈ ਰੋਕ ਰਿਹਾ ਜਾਂ ਉਹਨੂੰ ਬਦਾਮ ਵੀ ਵੰਡੇ ਜਾ ਰਹੇ ਆ?
ਬਦਾਮ ਦੀ ਇਹ ਅਹ, ਮਤਲਬ ਇੱਕ ਵੱਖਰੀ ਚੀਜ਼ ਅਸੀਂ ਜਿਹੜੀ ਉਹ ਲਿਆਂਦੀ ਇਸ ਕਰਕੇ ਕਿ ਜਿੱਦਾਂ ਕੋਈ ਹੈਲਮਟ ਭੁੱਲ ਜਾਂਦਾ ਜਾਂ ਕੋਈ ਸੀਟ ਬੈਲਟ ਨਹੀਂ ਲਾਉਂਦਾ, ਉਹਨਾਂ ਨੂੰ ਇਹ ਦੱਸਦੇ ਆ ਕਿ ਜਿਹੜੇ ਬਦਾਮ ਆ ਵੇਖੋ ਤੁਹਾਡੀ ਜਿਹੜੀ ਆ ਇਹ ਇਹਦੇ ਨਾਲ ਤੁਹਾਡੀ ਜਿਹੜੀ ਯਾਦਦਾਸ਼ਤ ਜਿਹੜੀ ਆ ਹੋਰ ਤਾਜ਼ਾ ਕਰਦੇ ਆ ਕਿ ਸੀਟ ਬੈਲਟ ਲਾਉਣੀ ਆ ਔਰ ਹੈਲਮਟ ਭੁੱਲ ਕੇ ਨਹੀਂ ਆਉਣਾ, ਹੈਲਮਟ ਨੂੰ ਪਾ ਕੇ ਆਓ।
ਅਕਸਰ ਵੇਖਿਆ ਜਾਂਦਾ ਸੀਗਾ ਕਿ ਪੁਲਿਸ ਚਲਾਨ ਕਰਦੀ ਦਿਖਾਈ ਦਿੰਦੀ ਸੀਗੀ ਜਾਂ ਵਾਰਨ ਕਰਦੀ ਦਿਖਾਈ ਦਿੰਦੀ ਸੀਗੀ, ਪਰ ਅੱਜ ਬਦਾਮ ਵੰਡਦੀ ਵੀ ਦਿਖਾਈ ਦੇ ਰਹੀ ਹੈ।
ਇਹ ਫਿਰ ਕੋਈ ਨਾ ਕੋਈ ਜਦੋਂ ਇਦਾਂ ਦੀ ਕੋਈ ਚੀਜ਼ ਵੱਖਰੀ ਹੁੰਦੀ ਹੈ ਨਾ, ਉਹਦੇ ਤੇ ਫਿਰ ਬੜਾ ਫੋਕਸ ਹੁੰਦਾ ਕਿ ਆ ਵੇਖੋ ਬਦਾਮ ਖਵਾ ਕੇ ਆ ਇਦਾਂ ਚਲਾਨ ਕੱਟ ਰਹੇ ਆ। ਤੇ ਉਹਦਾ ਮਤਲਬ ਇਹੋ ਹੀ ਆ ਕਿ ਤੁਸੀਂ ਬਦਾਮ ਖਵਾਉਣ ਦਾ ਸਾਡਾ ਸਪੈਸ਼ਲ ਕੋਈ ਹੋਰ ਮਕਸਦ ਨਹੀਂ, ਅਸੀਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਕਿ
ਯਾਦਦਾਸ਼ਤ ਵਧਾ ਰਹੇ ਹੋ, ਯਾਦਦਾਸ਼ਤ ਵਧਾ ਰਹੇ ਹੋ।
ਵੀ ਹੈਲਮਟ ਪਾਓ ਔਰ ਆਪਣੀਆਂ ਸੀਟ ਬੈਲਟਾਂ ਲਾਓ ਔਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਾ ਕਰੋ ਬਸ ਸਾਡਾ ਇਹੀ ਮਕਸਦ ਆ।
ਜੀ।
ਚਲਾਨ ਜਿਹੜੇ ਕੱਟੇ ਜਾ ਰਹੇ ਆ, ਮੌਕੇ ਤੇ ਤੁਸੀਂ
ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੇ ਬਾਰੇ ਵਿੱਚ ਜਾਣਕਾਰੀ ਦਿੱਤੀ ਜਾ ਰਹੀ ਹੈ। ਟ੍ਰੈਫ ਲੋਕਾਂ ਨੂੰ ਜਿਹੜੀ ਹੈਗੀ ਆਮ ਜਨਤਾ ਨੂੰ ਟ੍ਰੈਫਿਕ ਨਿਯਮਾਂ ਦੇ ਬਾਰੇ ਵਿੱਚ ਜਾਣਕਾਰੀ ਦਿੱਤੀ ਜਾ ਰਹੀ ਹੈ। ਆਮ ਲੋਕ ਭਾਵੇਂ ਕੋਈ ਅਫਸਰ ਹੈ, ਕੋਈ ਕੋਈ ਜਿਹੜਾ ਵੀ ਹੈਗਾ, ਕਿਸੇ ਵੀ ਉਹਦੇ ਵਿੱਚ ਕੈਟਾਗਰੀ ਦੇ ਵਿੱਚ ਆਉਂਦਾ ਹੈ, ਉਹਨਾਂ ਸਾਰਿਆਂ ਨੂੰ ਦੱਸਿਆ ਜਾ ਰਿਹਾ ਵੀ ਜਿਹੜੇ ਤੁਸੀਂ ਆਪਣੇ ਹੈਲਮਟ, ਜੇ ਕਿਸੇ ਨੇ ਹੈਲਮਟ ਨਹੀਂ ਪਾਇਆ ਤਾਂ ਹੈਲਮਟ ਪਾਓ, ਜੇ ਕਿਸੇ ਕੋਲ ਕਾਗਜ਼ ਨਹੀਂ ਹੈ ਤਾਂ ਉਹਨਾਂ ਨੂੰ ਕਿਹਾ ਗਿਆ ਵੀ ਕਾਗਜ਼ ਪੂਰੇ ਕਰੋ, ਤਾਂ ਕਿ ਕੱਲ ਨੂੰ ਕੋਈ ਕਿਸ ਤਰ੍ਹਾਂ ਦਾ ਕੋਈ ਹਾਦਸਾ ਹੁੰਦਾ ਹੈ ਤੇ ਜੇ ਤੁਹਾਡੇ ਕਾਗਜ਼ ਸਹੀ ਹੈਗੇ ਆ ਤੇ ਫਿਰ ਘੱਟੋ ਘੱਟ ਤੁਸੀਂ ਤਾਂ ਅ, ਬ- ਇਸ ਤੋਂ ਬਚ ਸਕਦੇ ਹੋ ਨਾ। ਜੇ ਕੋਈ ਕੱਲ ਨੂੰ ਕੋਈ ਕਲੇਮ ਕਰਦਾ, ਕੋਈ ਕੰਪਨਸੇਸ਼ਨ ਦੇ ਲਈ ਕਰਦਾ ਹੈ, ਉਹਦੇ ਲਈ ਤਾਂ ਤੁਸੀਂ ਘੱਟੋ ਘੱਟ ਆਪਣੇ ਆਪ ਨੂੰ ਬਚਾ ਸੁਰੱਖਿਅਤ ਰੱਖ ਸਕਦੇ ਹੋ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਅੱਜ ਦਾ ਜਿਹੜਾ ਨਾਕਾ ਲਗਾਇਆ ਗਿਆ।
ਆਨਲਾਈਨ ਵੀ ਸਰ ਕੱਟੇ ਜਾ ਰਹੇ ਨੇ ਮੌਕੇ ਤੇ ਮੌਕੇ ਤੇ ਚਲਾਨ ਜਿਹੜੇ?
ਫਿਲਹਾਲ ਤੇ ਬ- ਜਿਹੜੀ ਹੈ ਉਹ ਤਾਂ ਇਹਨਾਂ ਨੇ ਬ- ਪੁਲਿਸ ਵਾਲੇ ਦੇਖਣਗੇ ਵੀ ਇਹਨਾਂ ਦੇ ਕੋਲ ਕੁਝ ਹੈਗਾ, ਜੇ ਇਸ ਤਰ੍ਹਾਂ ਦਾ ਕੋਈ ਤਾਂ ਉਹ ਆਨਲਾਈਨ ਕੱਟਣਗੇ, ਉਹ ਇਹਨਾਂ ਨੇ ਦੇਖਣਾ ਹੈਗਾ।
ਜੀ ਬਿਲਕੁਲ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ ਅ, ਕਿ ਆਏ ਦਿਨ ਪੰਜਾਬ ਪੁਲਿਸ ਵੱਲੋਂ, ਟ੍ਰੈਫਿਕ ਪੁਲਿਸ ਵੱਲੋਂ ਚਲਾਨ ਕੱਟੇ ਜਾਂਦੇ ਨੇ, ਬੰਦੇ ਰੋਕ ਕੇ ਜੋ ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ, ਉੱਥੇ ਹੀ ਉਹਨਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ। ਤੇ ਅੱਜ ਨਵੇਕਲੀ ਤਸਵੀਰ ਅ, ਜੋ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਜੋ ਪੰਜਾਬ ਪੁਲਿਸ ਵੱਲੋਂ ਬਦਾਮ ਖਵਾ ਕੇ ਜੋ ਆ ਯਾਦਦਾਸ਼ਤ ਤੇਜ਼ ਕੀਤੀ ਜਾ ਰਹੀ ਆ ਉਹਨਾਂ ਲੋਕਾਂ ਦੀ ਜਿਨ੍ਹਾਂ ਵੱਲੋਂ ਕਿ ਰੂਲ ਤੋੜੇ ਜਾਂਦੇ ਨੇ। ਤਾਂ ਇਸੇ ਤਰੀਕੇ ਦੇ ਨਾਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਰਵਾਂਗੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਗੁਰੂ ਨਗਰੀ ਦੇ ਵਿੱਚ ਜਿਹੜੀ ਟ੍ਰੈਫਿਕ ਹੈ, ਟ੍ਰੈਫਿਕ ਦੇ ਜਿਹੜੇ ਰੂਲਸ ਨੇ ਉਹ ਹੋਰ ਸਖਤ ਹੋ ਰਹੇ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਖਤੀ ਆ ਉਹ ਹੋਰ ਜ਼ਿਆਦਾ ਜੋ ਆ ਵਧੇਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।